ਉੱਥੇ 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 ਹੈਗੇ ਵੀ ਸਰਕਾਰ ਚਾਹਵੇ ਤਾਂ ਉਹ ਲੈ ਸਕਦੀ ਹੈ। ਜਿਹੜੀ ਜਿਹੜੀ ਅੱਜ ਦੀ ਜਿਹੜੀ ਜਿਹੜੀ ਰਿਪੋਰਟਾਂ ਤਿਆਰ ਕੀਤੀਆਂ, ਉਹਨੂੰ ਕੰਪੈਰੀਜ਼ਨ ਕੀਤਾ ਜਾ ਸਕਦਾ। ਬਾਬਾ ਜੀ, ਜ਼ਰੂਰ ਮੈਂ ਚਾਹੂੰਗਾ ਤੁਸੀਂ ਇਹ ਦੱਸੋ ਕਿ ਜਿਹੜੀ ਇਹ ਚੀਜ਼ਾਂ ਰਿਪੋਰਟਾਂ ਨੂੰ।
ਮੈਂ ਸੇਖੋਂ ਸਾਹਿਬ ਦੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਉਦੋਂ ਇਹ ਵੀ ਕਹਿੰਦਾ ਜਿਹੜੀ ਬਾਈ ਨਵੰਬਰ ਦੋ ਹਜ਼ਾਰ ਬਾਈ ਨੂੰ ਆਪਾਂ ਸ਼ੁਰੂ ਕੀਤੀ ਸੀ ਪਦ ਯਾਤਰਾ, ਪੈਦਲ ਯਾਤਰਾ ਕੂੰਮ ਕਲਾਂ ਤੋਂ, ਉਹਦੇ ਸੈਂਪਲਿੰਗ ਹੋਈ ਸੀ, ਲੇਕਿਨ ਪੀਏਯੂ ਦੇ ਵੀ ਬੰਦੇ ਜਿਹੜੇ ਨੇ ਉਹ ਸੈਂਪਲਿੰਗ ਲੈਂਦੇ ਸੀ, ਨਾਲ ਪੋਲੂਸ਼ਨ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਸੀਗੇ, ਉਹਨਾਂ ਦੀ ਹਾਜ਼ਰੀ 'ਚ ਲੈ ਜਾਂਦੇ ਸੀਗੇ। ਇਹ ਕੋਈ ਗੱਲ ਲੁਕੀ ਛੁਪੀ ਨਹੀਂ ਹੈਗੀ। ਉਹ ਇਹ ਵੀ ਕਹਿੰਦਾ ਉਹ ਰਿਕਾਰਡ ਕੱਢ ਕੇ ਦੇਖੋ ਵੀ ਕੌਣ ਕੌਣ ਜਿਹੜਾ ਪਲ- ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਆ ਵੀ ਕਹਿੰਦਾ ਕੋਈ ਜੇਈ ਸੀ, ਕੋਈ ਐਸਡੀਓ ਸਾਹਿਬਾਨ ਸੀ ਜਾਂ ਐਕਸੀਅਨ ਸਾਹਿਬਾਨ ਸੀ, ਜਿਹੜਾ ਵੀ ਉਹਨਾਂ ਦਾ ਰੁਤਬਾ ਸੀਗਾ, ਉਹ ਨਾਲ ਇਹ ਵੀ ਕਹਿੰਦਾ ਆਪਣੇ ਚੱਲਦੇ ਸੀ। ਸੇਖੋਂ ਸਾਹਿਬ, ਮੈਂ ਠੀਕ ਕਹਿ ਰਿਹਾ? ਇਹ ਆ ਵੀ ਉਹ ਉਹਨਾਂ ਨੂੰ ਬਿਲਕੁਲ ਪਤਾ। ਇਹ ਸਭ ਡਰਾਮੇ ਹੋ ਰਹੇ ਨੇ, ਦੋ ਦਿਨ ਲਈ ਡਾਂਗਾਂ ਬੰਦ ਕਰ ਦਿਓ ਜੀ, ਆਪਾਂ ਸੈਂਪਲਿੰਗ ਕਰਨੀ ਆ ਜੀ। ਇਹ ਡਰਾਮੇ ਜਿਹੜੇ ਨੇ ਬੰਦ ਹੋਣੇ ਚਾਹੀਦੇ ਨੇ। ਆ ਤੁਸੀਂ ਇੱਥੇ ਆ ਕੇ ਦੋਸਤੋ, ਮੈਂ ਹੈਰਾਨ ਆ ਵੀ ਇਹ ਵੀ ਕਹਿੰਦਾ ਮੈਂ ਹੁਣ ਪਹਿਲਾਂ ਵੀ ਕਹਿ ਕੇ ਹਟਿਆ ਵੀ ਪਤਾ ਨਹੀਂ ਸਵਰਗ ਕਿਸੇ ਨੇ ਦੇਖਿਆ ਜਾਂ ਨਰਕ ਕਿਸੇ ਨੇ ਦੇਖਿਆ। ਉਹ ਇਹ ਵੀ ਕਹਿੰਦਾ ਕਹਿ ਦਿੰਦੇ ਆ, ਆਪਾਂ ਡਰਾ ਦਿੰਦੇ ਆ, ਲੇਕਿਨ ਜੇ ਆ ਵੀ ਕਹਿੰਦਾ ਤੁਸੀਂ ਨਰਕ ਦੇਖਣਾ ਹੋਵੇ, ਸਵਰਗ ਤਾਂ ਨਹੀਂ ਮੈਂ ਦੱਸ ਸਕਦਾ ਵੀ ਉੱਥੇ ਜਾਓ ਜੀ ਸਵਰਗ ਦੇਖ ਲਓ। ਜੇ ਨਰਕ ਦੇਖਣਾ ਹੋਵੇ, ਤਾਜਪੁਰ ਰੋਡ ਤੇ ਜਿਹੜੀ ਮੱਛੀ ਮੰਡੀ ਹੈ, ਉਹਦੇ ਚ ਆ ਕੇ ਤੁਸੀਂ ਸਾਖਾਤ ਇਹ ਆ ਵੀ ਕਹਿ ਲਓ ਜਿਹੜਾ ਸਰਕਾਰੀ ਨਰਕ ਹੈ, ਮੈਂ ਇਹਨੂੰ ਸਰਕਾਰੀ ਨਰਕ ਕਹੂੰਗਾ, ਕਿਉਂਕਿ ਇਹ ਵੀ ਕਹਿ ਲਾ ਇੱਥੇ ਜਿੰਨੇ ਬੰਦੇ ਨੇ ਸਾਰੇ ਕਹਿ ਰਹੇ ਨੇ ਅਸੀਂ ਪਰਚੀ ਦਿੰਦੇ ਆ, ਪੈਸੇ ਦਿੰਦੇ ਆ, ਔਰ ਇਹ ਵਿਚਾਰੇ ਰੋਂਦੇ ਨੇ, ਕਹਿੰਦੇ ਜਿਹੜੇ ਉਹ ਬਾਥਰੂਮ ਨੇ, ਕਹਿੰਦੇ ਉਹਦਾ ਹਾਲਤ ਦੇਖੋ ਜਾ ਕੇ, ਮੇਰੀ ਜ਼ਰੂਰਤ ਨਹੀਂ ਪੈ ਰਹੀ ਮੈਂ ਬਾਥਰੂਮ ਜਾ ਕੇ ਦੇਖਾਂ। ਉੱਥੇ ਜਿਹੜਾ ਅੰਦਰੋਂ ਕੂੜਾ ਸੁੱਟਿਆ ਹੋਇਆ, ਉਹਦੇ ਕੀੜੇ ਚੱਲ ਰਹੇ ਨੇ। ਇਹਨਾਂ ਨੇ ਦਿਖਾਇਆ ਨੇ ਵਿਚਾਰਿਆਂ ਨੇ, ਕਹਿੰਦੇ ਜੀ ਆਪ ਯਹਾਂ ਕੀ ਕਿਆ ਬਾਤ ਕਰਤੇ ਹੋ, ਬਾਹਰਲੀ ਦੀਵਾਰ 'ਤੇ ਜਾ ਕੇ ਦੇਖੋ ਵੀ ਕਿਤਨਾ ਗੰਦ ਹੈ। ਉਹ ਸਰਕਾਰ ਜੀ ਮਹਾਰਾਜ, ਐਮਐਲਏ ਸਾਹਿਬ, ਲੋਕਲ ਸਾਹਿਬ, ਇਹ ਗਰੇਵਾਲ ਸਾਹਿਬ, ਜੋ ਤੁਹਾਡਾ ਏਰੀਆ ਪੈਂਦਾ, ਤੁਸੀਂ ਤਾਂ ਸਮਝਦਾਰ ਬੰਦੇ ਹੋ। ਇਹ ਆ ਵੀ ਇਹਨਾਂ ਦੇਖੋ ਵਿਚਾਰਿਆਂ ਦੀ, ਇਹਨਾਂ ਦੀ ਉਹ ਸੁਣ ਲਓ। ਕੋਈ ਖਾ- ਇਹ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਇਹ ਕੋਈ ਇਹ ਵੀ ਕਹਲਾ ਇਹ ਨਹੀਂ ਹੈਗਾ ਕੋਈ ਲੋਹਾ ਵੀ ਜਿੱਥੇ ਮਰਜ਼ੀ ਸੁੱਟ ਦੋ ਜਾਂ ਪੱਥਰ ਸੁੱਟ ਦੋ ਵੀ ਆਵੇ ਉਹਦਾ ਕੋਈ ਵਿਗੜਦਾ ਨਹੀਂ, ਲੋਹੇ ਨੂੰ ਵੀ ਜੰਗਾਲ ਲੱਗ ਜਾਂਦਾ। ਇਹ ਲੋਕਾਂ ਦੇ ਤਰਸ ਖਾਓ, ਜਿਹੜੀ ਪੰਜਾਬ ਦੀ ਇੰਨੀ ਆਬਾਦੀ ਆ ਆਬਾਦੀ ਜਿਹੜੀ ਨਾਨ ਵੈਜੀਟੇਰੀਅਨ ਆ, ਜਿਹੜੀ ਮੱਛੀ ਖਾਣਾ ਪਸੰਦ ਕਰਦੀ ਆ, ਉਹਨੂੰ ਤੁਸੀਂ ਆ ਗੰਦ ਖਵਾ ਰਹੇ ਹੋ। ਸ਼ਰਮ ਹੋਣੀ ਚਾਹੀਦੀ ਆਪਾਂ ਨੂੰ। Thank you.